ਸਤਿ ਸ਼੍ਰੀ ਅਕਾਲ ਜੀ। ਦੋ ਚਾਰ ਗੱਲਾਂ ਕਰਨੀਆਂ ਸੀ ਜਿਹੜੀਆਂ ਪੰਜਾਬ ਨਾਲ ਸਾਹਮਣੇ ਪੇਸ਼ ਆ ਰਹੀਆਂ ਨੇ। ਪਹਿਲੀ ਗੱਲ ਕਰ ਲੈਂਦੇ ਆ, ਬੇਅਦਬੀਆਂ ਤੇ ਇੱਕ ਕਾਨੂੰਨ ਬਣਨਾ ਸੀ, ਤਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਹੈ ਅੱਜ ਕਿ ਨਹੀਂ ਜੀ, ਇਹਨੂੰ ਅਸੀਂ ਪਹਿਲਾਂ ਸਟੈਂਡਿੰਗ ਕਮੇਟੀ ਨੂੰ ਭੇਜਾਂਗੇ। ਅੱਛਾ ਲੱਗਦਾ ਸਾਨੂੰ, ਸਟੈਂਡਿੰਗ ਕਮੇਟੀ ਨੂੰ ਭੇਜੋ, ਭੇਜਣਾ ਵੀ ਚਾਹੀਦਾ। ਇੱਕ ਪਾਰਲੀਮੈਂਟਰੀਅਨ ਜਿਹੜਾ ਸਿਸਟਮ ਹੈ, ਉਹਦੇ ਵਿੱਚ ਇਹ ਜ਼ਰੂਰੀ ਵੀ ਹੈ। ਔਰ ਮੋਦੀ ਸਾਹਿਬ ਤੇ ਆਪਾਂ ਇਹ ਇਲਜ਼ਾਮ ਵੀ ਬੜੇ ਲਾਉਣੇ ਆ ਕਿ ਉਹ ਆਰਡੀਨੈਂਸ ਜਾਰੀ ਕਰ ਦਿੰਦੇ ਆ ਜਾਂ ਸਟੈਂਡਿੰਗ ਕਮੇਟੀ ਨੂੰ ਭੇਜਦੇ ਨਹੀਂ, ਮੈਜੋਰਿਟੀ ਦਾ ਰੌਲਾ ਪਾ ਕੇ ਪਾਸ ਕਰ ਦਿੰਦੇ ਨੇ। ਭਗਵੰਤ ਸਿੰਘ ਮਾਨ ਜੀ, ਮੈਂ ਥੋਥੋਂ ਇੱਕ ਗੱਲ ਪੁੱਛਣਾ ਚਾਹੁੰਦਾ ਹੈ, ਕਿਉਂਕਿ ਮੁੱਖ ਮੰਤਰੀ ਤੁਸੀਂ ਹੋ, ਸਾਨੂੰ ਪਤਾ ਤੁਹਾਡੇ ਪਿੱਛੇ ਆਰਡਰ ਕੋਈ ਹੋਰ ਚੱਲਦਾ ਹੈ, ਪਰ ਅਸੀਂ ਤੁਹਾਨੂੰ ਹੀ ਪੁੱਛਾਂਗੇ ਕਿਉਂਕਿ ਤੁਸੀਂ ਹੀ ਸਾਡੇ ਸੀ। ਕੇਜਰੀਵਾਲ ਨੂੰ ਜਾਂ ਦਿੱਲੀ ਵਾਲਿਆਂ ਨੂੰ ਵੋਟ ਨਹੀਂ ਪਈ ਸੀ, ਤੁਹਾਨੂੰ ਪਈ ਸੀ ਜਾਂ ਸਾਡੇ ਬਾਕੀ ਬਾਨਵੇਂ ਨੂੰ ਪਈ ਸੀ। ਇੱਕ ਦੱਸਿਓ ਜੇ, ਜਦੋਂ ਵਾਟਰ ਐਕਟ ਦੀ ਅਮੈਂਡਮੈਂਟ ਕਰਨੀ ਸੀ ਜਾਂ ਉਦੋਂ ਤਿੰਨ ਬਿੱਲ ਜਿਹੜੇ ਪਾਸ ਕੀਤੇ ਗਏ ਨੇ, ਉਹਨਾਂ ਨੂੰ ਸਟੈਂਡਿੰਗ ਕਮੇਟੀ ਨੂੰ ਨਹੀਂ ਭੇਜਣਾ ਚਾਹੀਦਾ ਸੀ? ਇੱਕ ਤੁਸੀਂ ਸ਼ਬਦ ਬੋਲ ਰਹੇ ਸੀ, ਮੈਨੂੰ ਸਮਝ ਨਹੀਂ ਆਉਂਦੀ ਲੱਖੇ, ਜਿਹੜੇ ਕਨਸਟੀਟਿਊਸ਼ਨਲ ਪੋਸਟਾਂ ਤੇ ਬੈਠੇ ਨੇ, ਵੱਡਾ ਬਿੱਲ ਹੈ। ਉਹ ਬੰਦਿਆ ਰੱਬ ਦਿਆ, ਬਿੱਲ ਕੋਈ ਵੱਡਾ ਛੋਟਾ ਹੁੰਦਾ? ਬਿੱਲ ਬਿੱਲ ਹੁੰਦਾ। ਕੋਈ ਬਿੱਲ ਵੀ ਵੱਡਾ ਛੋਟਾ ਹੁੰਦਾ? ਇੱਕ ਕਾਨੂੰਨ ਬਣਨ ਜਾ ਰਿਹਾ, ਉਹ ਵੱਡਾ ਛੋਟਾ ਕਿਵੇਂ ਹੋ ਗਿਆ ਜਦ ਤੁਸੀਂ ਇਹਨੂੰ ਵੀ ਸਜ਼ਾ ਦੇ ਹਿਸਾਬ ਨਾਲ ਗਿਣਦੇ ਹੋ? ਸੋ ਮਾੜਾ ਜਿਹਾ ਸੋਚੋ ਇਹਦੇ ਬਾਰੇ, ਬੋਲ ਕੀ ਰਹੇ ਹੋ ਤੁਸੀਂ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ, ਇੱਕ ਰੀਤ ਆ ਪਾਰਲੀਮੈਂਟਰੀਅਨ ਸਿਸਟਮ ਦੀ ਜ਼ਿਆਦਾਤਰ ਕਿ ਜਿਹੜਾ ਚੀਜ਼ ਸਟੈਂਡਿੰਗ ਕਮੇਟੀ ਨੂੰ ਦਿੱਤੀ ਜਾਂਦੀ ਹੈ, ਅਗਲੇ ਸੈਸ਼ਨ 'ਚ ਉਹਨੂੰ ਪਾਸ ਵੀ ਕਰ ਦਿੱਤਾ ਜਾਂਦਾ ਹੈ। ਤਾਂ ਤੁਸੀਂ ਮੌਨਸੂਨ ਸੈਸ਼ਨ ਆਉਣ ਵਾਲਾ ਹੈ, ਇਹਨੂੰ ਆਪਦੇ ਲਈ ਡੈਡਲਾਈਨ ਮੰਨਿਓ। ਜੇ ਵੈਸੇ ਵੀ ਸਟੈਂਡਿੰਗ ਕਮੇਟੀ ਨੇ ਮਾਹਰਾਂ ਨੂੰ ਬੁਲਾਉਣਾ ਹੈ, ਧਾਰਮਿਕ ਸੰਸਥਾਵਾਂ ਨੂੰ ਬੁਲਾਉਣਾ ਹੈ, ਜਿਹਨੂੰ ਅਸੀਂ ਆਲਰੇਡੀ ਉਸ ਅੰਦੋਲਨ 'ਚ ਬੈਠ ਕੇ ਮਿਲ ਚੁੱਕੇ ਹਾਂ, ਪਰ ਬੁਲਾਓ ਤੁਸੀਂ, ਪਤਾ ਕਰੋ ਤੁਸੀਂ, ਕਾਨੂੰਨ ਦੀ ਪਹਿਲਾਂ ਦੀ ਜਿਹੜੀ ਫਾਰਮੈਲਿਟੀ ਹੈ ਕਰੋ, ਬੁਲਾਉਣਾ ਵੀ ਚਾਹੀਦਾ, ਬਟ ਇੱਕ ਕਰ ਦਿਓ ਜੇ। ਔਰ ਇਹਦੇ ਕਿਉਂਕਿ ਇਸ ਬਿੱਲ ਨਾਲ ਜੁੜੀ ਗੱਲ ਹੈ, ਤਾਂ ਅਗਲੀ ਗੱਲ ਕਰਦੇ ਆ ਮੈਂ। ਇੱਕ ਬਲਰਾਮ ਸੌਰੀ ਸੁਨੀਲ ਜਾਖੜ ਜੀ ਬੋਲ ਰਹੇ ਨੇ ਕਿ ਬਹੁਤ ਸੋਚ ਕੇ ਕਰਨ ਵਾਲੀ ਚੀਜ਼ ਹੈ। ਔਰ ਮੈਨੂੰ ਸਭ ਤੋਂ ਤਾਜੁਬ ਹੋਇਆ ਜਦੋਂ ਕਾਂਗਰਸ ਵਾਲੇ, ਹੁਣ ਦੇ ਕਾਂਗਰਸ ਵਾਲੇ ਕਹਿ ਰਹੇ ਨੇ ਕਿ ਵੇਖ ਲੋ, ਜ਼ਰੂਰੀ ਤਾਂ ਨਹੀਂਗਾ। ਮੈਨੂੰ ਇਹ ਦੱਸਿਓ ਜੇ, ਉਹ ਤਾਂ ਜਾਖੜ ਸਾਹਿਬ ਵੀ ਕਾਂਗਰਸ 'ਚ ਸੀ, ਅਮਰਿੰਦਰ ਸਿੰਘ ਹੋਰਾਂ ਨੇ ਇਹ ਬਿੱਲ ਬਣਾ ਕੇ ਪਾਰਲੀਮੈਂਟ 'ਚ ਭੇਜਿਆ ਸੀ ਕਿ ਸੈਂਟਰ ਦਾ ਬਣਨਾ ਚਾਹੀਦਾ। ਜੇ ਜ਼ਰੂਰੀ ਨਹੀਂ ਸੀ ਤਾਂ ਤੁਸੀਂ ਉਦੋਂ ਕਿਉਂ ਭੇਜਿਆ ਸੀ? ਮਾੜਾ ਜਿਹਾ ਇਹਦੇ ਬਾਰੇ ਦੱਸ ਦਿਓਗੇ ਜਾਂ ਪੋਲਿਟਿਕਸ ਹੈ? ਔਰ ਬੀਜੇਪੀ ਵਾਲਿਆਂ ਦਾ ਤਾਂ ਮੈਂ ਅੰਦਾਜ਼ਾ ਲਾ ਸਕਦਾ ਕਿਉਂਕਿ ਇਹਨਾਂ ਨੇ ਇਹੀ ਜਲਵੇ ਕਰਨੇ ਹੁੰਦੇ, ਨਹੀਂ ਚਾਹੁੰਦੇ ਕਿ ਇਹਦੇ ਤੇ ਬਿੱਲ ਬਣੇ, ਕਿਉਂਕਿ ਉਹ ਫਿਰ ਉਹ ਫਾੜ ਕਿਵੇਂ ਪਾਉਣਗੇ ਕਿ ਆ ਸਿੱਖ ਇੱਧਰ ਗਿਆ, ਹਿੰਦੂ ਇੱਧਰ ਗਿਆ, ਮੁਸਲਮਾਨ ਉੱਧਰ, ਦਲਿਤ ਉੱਧਰ, ਸਿੱਖ ਉੱਧਰ। ਔਰ ਇਹ ਮੈਂ ਕਾਂਗਰਸ ਵਾਲੇ ਇੱਕ ਮੈਨੂੰ ਸਾਡੇ ਮਾਹਰ ਨੇ ਕੁਛ, ਸਾਡੇ ਨਾਲ ਵੀ ਟੱਚ 'ਚ ਰਹਿੰਦੇ ਨੇ, ਦੋਸਤ ਵੀ ਨੇ। ਇੱਕ ਉਹ ਗੱਲ ਕਰਦੇ ਨੇ ਕਿ ਜੀ ਬਾਕੀ ਥਾਵਾਂ ਤੇ ਤਾਂ ਬਣਿਆ ਨਹੀਂ ਸਟੇਟ 'ਚ ਕਿਤੇ, ਪੰਜਾਬ ਕਿਉਂ ਬਣਾ ਰਿਹਾ? ਉਹ ਬੰਦਿਓ ਰੱਬ ਦਿਓ, ਵੈਸੇ ਤਾਂ ਤੁਸੀਂ ਸਿਆਣੇ ਹੋ ਸਾਰੇ, ਜਿਹੜੀ ਜਗ੍ਹਾ ਦਾ ਮਸਲਾ ਹੁੰਦਾ ਨਾ, ਜਿੱਥੇ ਸੈਂਸਿਟਿਵ ਹੁੰਦੀ ਹੈ ਗੱਲ, ਜਿੱਥੇ ਇਹਦੇ ਨਾਲ ਬਹੁਤ ਜ਼ਿਆਦਾ ਬੇਅਦਬੀਆਂ ਹੋ ਚੁੱਕੀਆਂ ਹੋਣ, ਵਖਰੇਵਾਂ ਪੈਦਾ ਕੀਤਾ ਜਾ ਚੁੱਕਿਆ ਹੋਵੇ, ਬਲਕਿ ਕਤਲ ਹੋ ਚੁੱਕੇ ਹੋਣ ਕਈ ਥਾਵਾਂ ਤੇ ਤਾਂ ਪੁਲਿਸ ਕੋਲੋਂ ਵੀ, ਉੱਥੇ ਹੀ ਬਿੱਲ ਬਣਾਏ ਜਾਂਦੇ ਆ। ਇਹ ਕੋਈ ਬੇਅਦਬੀ ਤੇ ਪੰਜਾਬ ਬਣਾਊਗਾ ਤਾਂ ਬਾਕੀ ਸਟੇਟ ਬਣਾਉਣਗੇ, ਕਿਉਂਕਿ ਇਹਦਾ ਜ਼ਿਆਦਾਤਰ ਵਾਸਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਹੈ, ਸਾਡੇ ਸਦੀਵੀ ਗੁਰੂ ਨਾਲ ਹੈ। ਇਸ ਲਈ ਔਰ ਮੈਂ ਤੁਹਾਨੂੰ ਇੱਕ ਹੋਰ ਦੱਸ ਦਿਆਂ, ਖਰੜਾ ਪੜ੍ਹ ਲਿਆ ਕਰੋ, ਕੋਈ ਫਾਂਸੀ ਦੀ ਸਜ਼ਾ ਨਹੀਂ ਮੰਗੀ ਗਈ, ਉਮਰ ਕੈਦ ਮੰਗੀ ਗਈ ਹੈ। ਔਰ ਉਮਰ ਕੈਦ ਕਿਉਂ ਨਹੀਂ ਹੋਣੀ ਚਾਹੀਦੀ ਜਿਹਦੇ ਨਾਲ ਇੰਨੇ ਲੋਕ ਦਹਿਸ਼ਤ ਆ ਜਾਣ? ਸੋ ਇਹਦੇ ਬਾਰੇ ਸੋਚ ਲਿਓ ਜੀ। ਔਰ ਮੈਂ ਸਰਕਾਰ ਨੂੰ ਵੀ ਕਹੂੰਗਾ ਕਿ ਜੇ ਤੁਸੀਂ ਇਹ ਨਾ ਬਣਾਇਆ ਅਗਲੇ ਸੈਸ਼ਨ ਤੇ ਉਹਨੂੰ ਗੁਰਜੀਤ ਸਿੰਘ ਖਾਲਸਾ ਜੋ ਚਾਰ ਸੌ ਫੁੱਟ ਉੱਚਾ ਬੈਠਾ ਹੈ, ਜੇ ਉਹਨੂੰ ਕੁਝ ਹੋ ਗਿਆ ਤਾਂ ਤੁਸੀਂ ਜ਼ਿੰਮੇਦਾਰ ਹੋਵੋਗੇ। ਇਹ ਸੋਚ ਕੇ ਚੱਲਿਓ ਜੀ। ਲੱਖੇ ਇੱਕ ਦੋ ਗੱਲਾਂ ਇਹਦੇ ਤੇ ਕਹਿ, ਫਿਰ ਮੈਂ ਅਗਲੀਆਂ ਗੱਲਾਂ ਬਾਅਦ ਚ ਕਹਿਣਾ, ਪਹਿਲਾਂ ਤੂੰ ਕਹਿ ਲੈ ਇੱਕ ਵਾਰੀ।
ਸੋ ਇੱਕ ਤੁਸੀਂ ਗੱਲ ਅੱਜ ਕਰ ਰਹੇ ਸੀ ਬਾਈ ਆਪਾਂ ਪਾਣੀ ਵਾਲੇ ਮਸਲੇ ਤੇ ਕਿ ਇਹ ਇਹ ਬੰਦਾ ਮਤਲਬ ਕਿ ਜਦੋਂ ਦਾ ਮੁੱਖ ਮੰਤਰੀ ਬਣਿਆ, ਮੈਂ ਕਹਿੰਦਾ ਭੱਠਾ ਹੀ ਬਹਾਈ ਤੁਰਿਆ ਜਾਂਦਾ।
ਹੂੰ
ਪਾਣੀ ਵਾਲੇ ਮੁੱਦੇ ਤੇ ਇਹਦਾ ਬਿਆਨ ਸੁਣ ਲਓ, ਪਹਿਲਾਂ ਚੰਡੀਗੜ੍ਹ ਵਾਲੇ ਮੁੱਦੇ ਤੇ ਬਿਆਨ ਸੁਣ ਲਓ, ਜਦੋਂ ਹਰਿਆਣੇ ਨੇ ਵੱਖਰਾ ਵਿਧਾਨ ਸਭਾ ਬਣਾਉਣ ਵਾਲੀ ਜਗ੍ਹਾ ਮੰਗੀ, ਕਹਿੰਦਾ ਸਾਨੂੰ ਵੀ ਦੇ ਦਿਓ। ਆਪਦੇ ਘਰ 'ਚ ਆਪਦੇ ਲਈ ਜਗ੍ਹਾ ਮੰਗੀ ਜਾਂਦਾ ਚੰਡੀਗੜ੍ਹ ਰਾਜਧਾਨੀ ਦੇ ਵਿੱਚ। ਹੁਣ ਪਾਣੀ ਵਾਲੇ ਮੁੱਦੇ ਤੇ ਵੀ ਕਹਿ ਰਿਹਾ ਕਿ ਜਿਹੜਾ ਪਾਣੀ ਆ ਅਸੀਂ ਨਹਿਰਾਂ ਦੇ ਦਿਆਂਗੇ ਜੀ, ਕੋਈ ਗੱਲ ਨੀ, ਸਾਨੂੰ ਪਿੱਛੋਂ ਉਧਰੋਂ ਚਨਾਬ ਤੋਂ ਜਿਹਲਮ ਤੋਂ ਪਾਣੀ ਦੇ ਦਿਓ। ਕਿਵੇਂ ਆਊਗਾ ਚਨਾਬ ਜਾਂ ਜਿਹਲਮ ਤੋਂ ਪਾਣੀ? ਜਾਣੀ ਇੱਕ ਬਹਾਨੇ ਨਾਲ ਜਿਹੜੀ ਇਹ ਮੀਟਿੰਗ ਕਰਕੇ ਆਇਆ ਉੱਥੇ ਨਾਲ ਬੈਠ ਕੇ ਸੈਂਟਰ ਦੇ ਨਾਲ, ਹਰਿਆਣੇ ਦੇ ਨਾਲ, ਉੱਥੇ ਇਹ ਹਾਂ ਕਰਕੇ ਆਇਆ ਕਿ ਕੋਈ ਗੱਲ ਨਹੀਂ, ਮੈਂ ਨਹਿਰ ਬਣਾ ਦੂੰਗਾ ਜੀ, ਮੈਂ ਪਾਣੀ ਦੇ ਦੂੰਗਾ। ਇੱਕ ਵਾਰੀ ਲੋਕਾਂ ਦੀਆਂ ਅੱਖਾਂ ਠੰਡੀਆਂ ਕਰ ਲਈ। ਕਿੰਨਾ ਪਾਣੀ ਕਹਿੰਦਾ ਬਾਈ ਇਹ? ਤੇਈ ਐਮ ਐਫ,
ਤੇਈ ਐਮ ਐਫ,
ਤੇਈ ਐਮ ਐਫ ਪਾਣੀ ਕਹਿ ਰਹੇ, ਤੇਈ ਐਮ ਐਫ ਪਾਣੀ ਜਿਹੜੀ ਲੋੜ ਆ ਪੰਜਾਬ ਨੂੰ। ਜਦੋਂ ਕਿ ਲੋੜ ਕਿੰਨੇ ਦੇ ਬਈ? ਚਾਲੀ ਚਾਲੀ
ਚਾਲੀ ਚਾਲੀ ਐਮ ਐਫ, ਬਲਕਿ ਚਾਲੀ ਤੋਂ ਵੀ ਇਕਤਾਲੀ ਕਹਿ ਲਓ।
ਜਾਣੀ ਜਿਹੜੇ ਹਾਲਾਤ ਪੰਜਾਬ ਦੇ ਜਿਸ ਤਰੀਕੇ ਨਾਲ ਡੂੰਘਾ ਹੋਈ ਜਾਂਦਾ ਪਾਣੀ, ਤੇ ਪੰਜਾਬ ਨੂੰ ਬਹੁਤ ਜ਼ਿਆਦਾ ਪਾਣੀ ਦੀ ਲੋੜ ਆ, ਧਰਤੀ ਹੇਠਲੇ ਆਪਣਾ ਪਾਣੀ ਡੂੰਘੇ ਹੋਈ ਜਾਂਦੇ ਨੇ। ਪਰ ਇਹ ਇਹੋ ਜਿਹੀਆਂ ਮਤਲਬ ਕਿ ਮਾਰਦਾ ਗੱਲਾਂ ਜਬਲੀਆਂ, ਪਤਾ ਹੀ ਨਹੀਂ ਲੱਗਦਾ ਵੀ ਕੀ ਕਰੀ ਜਾਂਦਾ। ਇਹੋ ਜਿਹੀ ਗਲਤ ਸਟੇਟਮੈਂਟ ਜਾਂ ਗਲਤ ਬਿਆਨ ਇਹ ਦਿੰਦਾ, ਕੋਈ ਇਹੋ ਜਿਹਾ ਗਲਤ ਇਹਨੇ ਕੰਮ ਕਰਤਾ, ਕੱਲ ਨੂੰ ਕਾਨੂੰਨ ਬਣਾਤਾ। ਤੇ ਉਹਦੇ ਨਾਲੋਂ ਪਹਿਲਾਂ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਅੱਜ ਪਹਿਲੀ ਗੱਲ ਤਾਂ ਕਿਹੜਾ ਸੈਸ਼ਨ ਬਾਈ, ਦੋ ਦਿਨ ਦਾ ਸੈਸ਼ਨ ਸੀਗਾ, ਅੱਜ ਸ਼ਰਧਾਂਜਲੀਆਂ ਜੀ ਠਾਤਾ।
ਇੱਕ ਦਿਨ ਰਹਿ ਗਿਆ, ਕੱਲ ਨੂੰ ਬਸ ਉਹੀ ਗੱਲ, ਉਥੇ ਦੋ ਚਾਰ ਚੁਟਕਲੇ ਸੁਣਾ ਕੇ ਉਹ ਬੁੜੀਆਂ ਵਾਂਗੂ ਮਿਹਣੋ ਮਿਹਣੀ ਹੋ ਕੇ ਗਾਲਾਂ ਗੂਲਾਂ ਕੱਢ ਕੇ ਵਿਰੋਧੀਆਂ ਨੂੰ ਉੱਥੇ ਬਸ ਆਹ ਕੁਛ ਕਰਨਗੇ ਇਹ।
ਆਪਾਂ ਪਾਣੀ ਦੀ ਗੱਲ ਕਰਦੇ ਹਾਂ ਫਿਰ ਇਸ ਵੇਲੇ। ਪਾਣੀ ਦੀ ਇੱਕ ਗੱਲ ਤੁਹਾਨੂੰ ਦੱਸ ਦਈਏ, ਜਿਹੜਾ ਲੱਖੇ ਨੇ ਛੂਹਿਆ, ਬਹੁਤ ਜ਼ਰੂਰੀ ਮਸਲਾ ਇਹ। ਇਹ ਕਹਿ ਰਹੇ ਆ ਜੀ ਅਸੀਂ ਚਨਾਬ ਦੇ ਵਿੱਚੋਂ, ਜੇਲਮ ਨਹੀਂ, ਚਨਾਬ ਦੇ ਵਿੱਚੋਂ ਤੇਈ ਐਮ ਐਫ ਪਾਣੀ, ਰਾਵੀ ਵੀ ਮਿਲਾ ਲਓ, ਜਦ ਕਿ ਰਾਵੀ ਆਲਰੇਡੀ ਛੇ ਐਮ ਐਫ ਦਾ ਹੈਗਾ, ਉਹ ਸਾਡੇ 'ਚ ਹੀ ਆ। ਪਹਿਲਾਂ ਤੁਹਾਨੂੰ ਮੈਂ ਇੱਕ ਚੀਜ਼ ਕਲੀਅਰ ਕਰ ਦਿਆਂ, ਬੇਸਨ ਕੀ ਹੈ, ਜਿੱਥੋਂ ਇਹ ਸ਼ੁਰੂ ਹੁੰਦੇ ਨੇ। ਜਿਹੜਾ ਚਨਾਬ ਹੈ, ਜੇਲਮ ਹੈ ਤੇ ਸਿੰਧੂ ਹੈ, ਇਹ ਚੱਲਦੇ ਨੇ ਤਿੱਬਤ ਤੋਂ, ਤੇ ਜਿਹੜਾ ਹੈਗਾ ਰਾਵੀ, ਬਿਆਸ ਤੇ ਸਤਲੁਜ, ਇਹ ਹੈ ਕਸ਼ਮੀਰ ਵਾਲੇ ਪਾਸਿਓਂ, ਲਦਾਖ ਵਾਲੇ ਪਾਸਿਓਂ। ਸੋ ਇਹਨਾਂ ਤਿੰਨਾਂ 'ਚ ਫਰਕ ਸੀ। ਜਦੋਂ ਇਹ ਸੰਧੀ ਹੋਈ ਸੀਗੀ, ਉਦੋਂ ਇਹ ਬੇਸਿਕ ਖਲਾਅ ਸੀ ਜਿਹੜਾ ਨਹਿਰੂ ਨੇ ਬਹੁਤ ਗਲਤ ਫੈਸਲਾ ਲਿਆ ਸੀ ਕਿ ਉਹਨਾਂ ਨੂੰ, ਕਿਉਂਕਿ ਸਿੰਧੂ ਦਰਿਆ ਹੈਗਾ ਅੱਸੀ ਐਮ ਐਫ, ਚਨਾਬ ਤੇ ਜੇਲਮ ਹੈ ਤੇਈ ਤੇਈ ਐਮ ਐਫ, ਤੇ ਜਦ ਕਿ ਰਾਵੀ ਹੈ ਛੇ ਐਮ ਐਫ ਤੇ ਬਾਰਾਂ ਤੇ ਬਿਆਸ ਹੈਗਾ ਤੇਰਾਂ ਤੇ ਸਤਲੁਜ ਵੀ। ਸੋ ਪਹਿਲਾਂ ਹੀ ਅਸੀਂ ਘੱਟ ਲਿਆ ਸੀ ਬੱਤੀ ਤੋਂ ਤੇਤੀ ਐਮ ਐਫ ਤੇ ਉਹਨਾਂ ਵੱਲ ਚਲਿਆ ਗਿਆ ਸੀ ਇੱਕ ਸੌ ਤੇਈ ਐਮ ਐਫ। ਹੁਣ ਇਹ ਕੀ ਗੱਲ ਕਰਦੇ ਨੇ ਕਿ ਅਸੀਂ ਜੀ ਜੇਲਮ ਚਨਾਬ ਚੋਂ ਲੈ ਲਾਂਗੇ। ਉਹਦੇ ਲਈ ਜਨਾਬ ਜੇ ਪਾਕਿਸਤਾਨ ਰਿਐਕਟ ਹੀ ਨਾ ਕਰੇ ਔਰ ਵਰਲਡ ਬੈਂਕ ਜਿਹਨੇ ਤੁਹਾਡੀ ਸੰਧੀ ਕਰਾਈ ਹੈ ਉਹ ਵੀ ਰਿਐਕਟ ਨਾ ਕਰੇ, ਸਾਰੇ ਹੀ ਕਹਿ ਦੇਣ ਇੰਡੀਆ ਨੂੰ ਕਰ ਲਾ, ਜਿਹੜਾ ਕਿ ਹੋ ਨਹੀਂ ਸਕਦਾ, ਪਰ ਫੇਰ ਵੀ ਪੱਚੀ ਸਾਲ ਲੱਗਣਗੇ ਉਸ ਨਹਿਰ ਨੂੰ ਬਣਾਉਣ ਲਈ। ਤੁਸੀਂ ਇਹ ਡਰਾਮਾ ਕੀ ਕਰ ਰਹੇ ਹੋ? ਮੈਂ ਤੁਹਾਡੀ ਕੱਲ ਦੀ ਅਵਸਥਾ ਦਾ ਜ਼ਿਕਰ ਨਹੀਂ ਕਰੂੰਗਾ ਕਿ ਤੁਹਾਡਾ ਅਖੀਰਲਾ ਲੜ ਕਿਵੇਂ ਸੀ ਤੇ ਤੁਹਾਡੇ ਚਿਹਰੇ ਦੀ ਅਵਸਥਾ ਕੀ ਸੀ। ਛੱਡੋ ਪਰੇ, ਉਹ ਪੰਜਾਬ ਵਾਲਿਆਂ ਨੂੰ ਪਤਾ ਹੈ। ਪਰ ਬੋਲਣ ਤੋਂ ਪਹਿਲਾਂ ਇਹ ਸੋਚ ਲਿਓ ਜੇ ਤੁਸੀਂ ਕੱਲ ਕੀ ਕਹਿ ਰਹੇ ਸੀ। ਮੈਂ ਉਹਦਾ ਮਤਲਬ ਦੱਸ ਦਿੰਦਾ। ਤੁਸੀਂ ਕਹਿ ਰਹੇ ਸੀ ਕਿ ਅਸੀਂ ਨਹਿਰਾਂ ਕੱਢ ਦਿਆਂਗੇ, ਤੇਈ ਐਮਐਫਐਸ ਕਿੱਥੇ ਸਾਂਭਾਂਗੇ? ਜਨਾਬ, ਜਿਵੇਂ ਲੱਖੇ ਨੇ ਕਿਹਾ, ਇਕਤਾਲੀ ਐਮਏਐਫ ਦੀ ਲੋੜ ਹੈ। ਜੇ ਅਸੀਂ ਨਹਿਰੀ ਪਾਣੀ ਪੰਜਾਬ ਦੇ ਹਰ ਹਲਕੇ 'ਚ, ਹਰ ਇਲਾਕੇ 'ਚ ਦੇ ਸਕੀਏ ਤਾਂ ਸਾਨੂੰ ਲੋੜ ਕੀ ਹੈ ਵੀ ਨਹਿਰਾਂ ਕੱਢਣ ਦੀ? ਤੁਹਾਨੂੰ ਇੱਕ ਗੱਲ ਮੈਂ ਦੱਸ ਦਿਆਂ, ਔਰ ਮੈਂ ਬਾਕੀ ਬਾਨਵਿਆਂ ਨੂੰ, ਕਾਂਗਰਸੀਆਂ ਨੂੰ, ਵੈਸੇ ਕਾਂਗਰਸ ਨੇ ਤਾਂ ਜਿੰਨਾ ਘਾਣ ਕੀਤਾ ਉਹਨੂੰ ਕਹਿਣਾ ਹੀ ਕੀ, ਪਰ ਸਾਰੇ ਐਮਐਲਏਆਂ ਨੂੰ, ਕਿਉਂਕਿ ਉਹ ਪੰਜਾਬ ਦੇ ਐਮਐਲਏ ਨੇ, ਤੁਹਾਡਾ ਸੈਸ਼ਨ ਚੱਲ ਰਿਹਾ ਹੈ, ਕੱਲ ਉਸ ਗੱਲ ਨੂੰ ਉਠਾਓ ਕਿ ਕੋਈ ਮੁੱਖ ਮੰਤਰੀ ਕੱਲਾ ਜਾ ਕੇ ਉੱਥੇ ਪਾਣੀਆਂ ਦੇ ਮਾਮਲੇ 'ਚ ਕੋਈ ਸਮਝੌਤਾ ਨਾ ਕਰੇ, ਪਹਿਲਾਂ ਅਸੈਂਬਲੀ ਦੀ ਰਾਏ ਲਵੇ, ਅਸੈਂਬਲੀ ਮੀਨ ਪੰਜਾਬ ਦੀ ਰਾਏ ਲਵੇ। ਇਸ ਚੀਜ਼ ਤੇ ਕਾਬੂ ਪਾਉਣਾ। ਦਰਬਾਰਾ ਸਿੰਘ ਵੇਚ ਚੁੱਕਿਆ ਸਾਨੂੰ ਪਹਿਲਾਂ, ਅਮਰਿੰਦਰ ਸਿੰਘ ਧੋਖਾ ਕਰ ਚੁੱਕਿਆ ਪਾਣੀਆਂ ਦਾ ਰਾਖਾ ਬਣ ਕੇ, ਉਲਟ ਕੈਰੋਂ ਵੇਚ ਚੁੱਕਿਆ ਸਾਨੂੰ। ਬਚਣ ਲਈ ਮੈਂ ਕਹੂੰਗਾ ਸਾਰੇ ਰੌਲਾ ਪਾਇਓ ਜੀ, ਪਾਣੀਆਂ ਬਾਰੇ ਕੋਈ ਵੀ ਗਲਤ ਚੀਜ਼ ਹੋਣੀ ਨਹੀਂ ਚਾਹੀਦੀ, ਕੋਈ ਨਹਿਰ ਨਹੀਂ ਜਾਣੀ ਚਾਹੀਦੀ, ਸਾਨੂੰ ਲੋੜ ਆ। ਔਰ ਇੱਕ ਹੋਰ ਸਭ ਤੋਂ ਵੱਡੀ ਗੱਲ, ਮੁੱਖ ਮੰਤਰੀ ਸਾਹਿਬ, ਤੁਸੀਂ ਪਹਿਲਾਂ ਮਾਲਕੀ ਦੀ ਗੱਲ ਕੀਤੀ ਹੈ ਕਿ ਇਹਨਾਂ ਦਰਿਆਵਾਂ ਦਾ ਮਾਲਕ ਕੌਣ ਹੈ? ਪੰਜਾਬ ਹੈ। ਤੁਸੀਂ ਤੁਸੀਂ ਮਾਲਕੀ ਦੀ ਗੱਲ ਕੀਤੀ ਹੈ। ਔਰ ਇੱਕ ਮੈਂ ਤੁਹਾਨੂੰ ਹੋਰ ਦੱਸ ਦਿਆਂ ਤੁਹਾਡੀ ਨੌਲੇਜ ਲਈ, ਇਹ ਜਿੱਥੋਂ ਬੇਸਨ ਬਣੂਗਾ ਨਾ ਜਾ ਕੇ, ਲੋਅਰ ਰਿਪੇਰੀਅਨ ਹੁੰਦੇ ਆ, ਜਿੱਥੇ ਦਰਿਆ ਇਕੱਠੇ ਹੁੰਦੇ ਨੇ, ਉਹਨੂੰ ਪੰਚਨਾਦ ਕਿਹਾ ਜਾਂਦਾ ਹੈ, ਜਿਹੜਾ ਪੰਜਾਬ ਦਾ ਨਾਮ ਵੀ ਸੀ, ਉਹ ਪਾਕਿਸਤਾਨ 'ਚ ਹੈ। ਇਹ ਮਾੜੀਆਂ ਜਿਹੀਆਂ ਗੱਲਾਂ ਬੋਲਣ ਤੋਂ ਪਹਿਲਾਂ ਨਾ ਆਪਦੇ ਆਈਏਐਸ ਅਫੀਸਰਾਂ ਤੋਂ ਪੁੱਛ ਲਿਆ ਕਰੋ, ਇਹ ਗੱਲ ਕੀ ਕਰ ਰਹੇ ਨੇ, ਇਹ ਕਿਵੇਂ ਹੋਊਗਾ, ਕਿਵੇਂ ਹੋ ਸਕਦਾ ਹੈ ਇਹ। ਔਰ ਤੁਹਾਨੂੰ ਇੱਕ ਹੋਰ ਦੱਸ ਦਿਆਂ, ਤਿੰਨ ਐਮਏਐਫ ਪਾਣੀ ਜਿਹੜੀ ਸੰਧੀ ਹੋਈ ਸੀ ਸੱਠ ਚ, ਉਹ ਤਾਂ ਹਿੰਦੁਸਤਾਨ ਲੈ ਨਹੀਂ ਸਕਿਆ। ਤਿੰਨ ਐਮਏਐਫ ਪਾਣੀ ਉਹ ਪੰਜਾਬ ਨੂੰ ਆਉਣਾ ਸੀ, ਉਹ ਤਾਂ ਆਇਆ ਨਹੀਂ, ਤੇ ਇਹ ਕਿਵੇਂ ਹੋ ਜਾਊਗਾ? ਐਵੇਂ ਹੀ ਛੱਡੀ ਜਾਂਦੇ ਹੋ ਬਹਿ ਕੇ। ਕੋਈ ਫੈਸਲਾ ਪੰਜਾਬ ਨਾਲ ਜੁੜਿਆ ਐਵੇਂ ਨਾ ਗਲਤ ਕਰ ਲਿਓ ਜੇ। ਔਰ ਇੱਕ ਹੋਰ ਗੱਲ, ਜਿਹੜੀ ਪੁਲਿਸ ਦੀ ਗੱਲ ਅਸੀਂ ਪਹਿਲਾਂ ਕੀਤੀ ਹੈ, ਆ ਮੈਨੂੰ ਸਮਝ ਨਹੀਂ ਆਉਂਦੀ, ਆ ਫਾਜ਼ਿਲਕਾ ਪੁਲਿਸ ਹੀ ਬਣੀ ਨਾ ਜਿਨ੍ਹਾਂ ਨੇ ਆ ਮੁਕਾਬਲੇ ਵਾਲੀ, ਜਾਂ ਅਬੋਹਰ ਫਾਜ਼ਿਲਕਾ ਚ ਹੀ ਆਉਂਦਾ ਹੈ, ਫਾਜ਼ਿਲਕਾ ਪੁਲਿਸ ਹੈ। ਇਹ ਆਂਦੇ ਜੀ ਸਾਡੇ ਕੋਲੋਂ ਆ ਜਿਹੜੇ ਵਪਾਰੀ ਵਿਚਾਰੇ ਸੰਜੇ ਜੀ ਗੁਜ਼ਰ ਗਏ, ਸੰਜੇ ਵਰਮਾ ਜੀ, ਉਹਨਾਂ ਨੂੰ ਮਾਰਨ ਵਾਲੇ ਬੰਦੇ ਆਏ ਸੀ, ਅਸੀਂ ਉਹਨਾਂ ਦਾ ਐਨਕਾਊਂਟਰ ਕਰਤਾ। ਇਹ ਮੈਂ ਨਹੀਂ ਕਹਿ ਰਿਹਾ, ਇਹ ਅਮਨ ਅਰੋੜਾ ਜੀ ਨੇ ਕਿਹਾ ਕੱਲ। ਅਮਨ ਅਰੋੜਾ ਜੀ ਜਿਹੜੇ ਇੱਕ ਪਾਰਟੀ ਦੇ ਪ੍ਰਧਾਨ ਵੀ ਨੇ ਤੇ ਮਿਨਿਸਟਰ ਵੀ ਨੇ। ਹੁਣ ਪੁਲਿਸ ਦੀ ਸਟੇਟਮੈਂਟ ਕੀ ਆ ਰਹੀ ਹੈ ਕਿ ਨਹੀਂ ਜੀ, ਇਹ ਤਾਂ ਅਸਲ 'ਚ ਉਹਨਾਂ ਨੂੰ ਪਨਾਹ ਵਾਲੇ ਜਾਂ ਗੱਡੀ ਤੇ ਵਹੀਕਲ ਵਾਲੇ ਸੀ ਜਿਹੜੇ ਸ਼ਾਮਲ ਜ਼ਰੂਰ ਸੀਗੇ, ਅਸੀਂ ਉਹਨਾਂ ਨੂੰ ਲੈ ਕੇ ਜਾ ਰਹੇ ਸੀ ਕਿਤੇ ਤਫਤੀਸ਼ ਲਈ ਤੇ ਰਾਹ 'ਚ ਸਾਡੇ ਤੇ ਹਮਲਾ ਹੋ ਗਿਆ, ਜਿਹੜੇ ਕਾਤਲ ਸੀ ਉਹਨਾਂ ਨੇ ਕਰਤਾ ਤੇ ਇਹਨਾਂ ਨੂੰ ਮਾਰ ਗਏ। ਕਮਾਲ ਦੀ ਗੱਲ ਹੈ ਯਾਰ, ਔਰ ਪੁਲਿਸ ਨੂੰ ਕੁਝ ਨਹੀਂ ਹੋਇਆ। ਔਰ ਪੁਲਿਸ ਸਾਡੀ ਐਡੀ ਨਿਕੰਮੀ ਹੈ ਕਿ ਇਹਨਾਂ ਦੇ ਵਿੱਚੋਂ ਜਾ ਕੇ ਦੋ ਬੰਦਿਆਂ ਨੂੰ ਮਾਰ ਗਏ। ਉਹ ਉਹ ਐਡੇ ਤਕੜੇ ਨੇ ਤੇ ਪੁਲਿਸ ਨਿਕੰਮੀ ਹੈ ਜਿਨ੍ਹਾਂ ਦੀ ਨਫਰੀ ਅੱਸੀ ਹਜ਼ਾਰ ਹੈ। ਆਹ ਹਾਲ ਹੈ ਤੁਹਾਡਾ, ਇਹੋ ਜਿਹੇ ਬਿਆਨ। ਹੁਣ ਇੱਕ ਦੱਸ ਦਿਓ, ਮੈਂ ਪੰਜਾਬ ਵਾਲਿਆਂ ਨੂੰ ਵੀ ਕਹੂੰਗਾ, ਅਸੀਂ ਵੀ ਆਪਦੇ ਬੰਦਿਆਂ ਨੂੰ ਕਵਾਂਗੇ ਕਿ ਪੁਲਿਸ ਨੇ ਕੁਝ ਨਹੀਂ ਕਰਨਾ, ਹਾਈ ਕੋਰਟ 'ਚ ਪਿੱਲ ਪਾਓ ਇਹਨਾਂ ਤੇ, ਕਿਉਂਕਿ ਪਰਿਵਾਰ ਵੀ ਕਈ ਵਾਰੀ ਸਮਝੌਤਾ ਕਰ ਜਾਂਦੇ ਨੇ। ਹਾਈ ਕੋਰਟ 'ਚ ਪਿੱਲ ਪਾਈ ਜਾਵੇ ਔਰ ਇਹਨਾਂ ਨੂੰ ਪੁੱਛਿਆ ਜਾਵੇ ਕਿ ਇੱਕ ਦੱਸ ਦਿਓ, ਅੱਜ ਜਿਹੜੇ ਪਾਰਟੀ ਪ੍ਰਧਾਨ ਕੀ ਕਹਿ ਰਹੇ ਆ, ਤੁਹਾਡੇ ਡੀਆਈਜੀ ਪਹਿਲਾਂ ਕੀ ਕਹਿ ਚੁੱਕੇ ਨੇ ਤੇ ਤੁਸੀਂ ਕੀ ਕਹਿ ਰਹੇ ਹੋ, ਇਹ ਕਹਾਣੀ ਕੀ ਹੈ? ਵੈਸੇ ਸਾਨੂੰ ਤਾਂ ਪਤਾ ਹੈ ਕਹਾਣੀ ਕੀ ਹੈ, ਪੰਜਾਬ ਵਾਲਿਆਂ ਨੂੰ ਵੀ ਪਤਾ, ਪਰ ਜ਼ਰਾ ਲੀਗਲੀ ਵੀ ਪੁੱਛ ਲਈਏ ਕਿ ਕਹਾਣੀ ਕੀ ਹੈ, ਦੱਸ ਦਿਓ ਜੀ। ਇਹ ਹੈ ਪੁਲਿਸ ਤਸ਼ੱਦਦ ਜਿਹਦਾ ਅਸੀਂ ਜ਼ਿਕਰ ਕਰਦੇ ਹਾਂ। ਅੱਸੀ ਹਜ਼ਾਰ ਪੁਲਿਸ ਵਾਲੇ ਸੱਠ ਤੋਂ ਸੱਤਰ ਪਰਸੈਂਟ ਲਾਏ ਆ ਵੀਆਈਪੀ ਡਿਊਟੀਆਂ ਤੇ, ਆ ਤੁਹਾਡੀ ਪੁਲਿਸ ਆ। ਔਰ ਤਿੰਨ ਤੋਂ ਚਾਰ ਬੰਦੇ ਹੁੰਦੇ ਨੇ ਥਾਣੇ 'ਚ, ਔਰ ਉਹ ਵੀ ਰਾਤ ਨੂੰ ਜਾਇਓ ਜਾਂ ਸ਼ਰਾਬ ਦੇ ਡੱਕੇ। ਅਸੀਂ ਵੇਖ ਚੁੱਕੇ ਆਂ ਦਰਵਾਜ਼ੇ ਬੰਦ ਹੁੰਦੇ ਡੱਕਿਆਂ ਦੇ। ਇਹ ਸੁਰੱਖਿਆ ਹੋਊਗੀ ਪੰਜਾਬ ਦੀ? ਇਹ ਪੁਲਿਸ ਰਿਫਾਰਮ ਕਦੋਂ ਕਰੂੰਗੇ ਮੁੱਖ ਮੰਤਰੀ ਸਾਹਿਬ? ਬੜਾ ਬੋਲਦੇ ਸੀ, ਕਦੋਂ ਹੋਊਗਾ ਇਹ ਕੰਮ ਕਿ ਨਹੀਂ ਹੋਊਗਾ?
ਇੱਕ ਪੰਜਾਬ ਵਾਲਿਓ ਸੁਣ ਲਿਓ ਜੇ ਆਖਰੀ ਗੱਲ। ਨੌਂ ਤਰੀਕ ਬੜੀ ਕਰੂਸ਼ਲ ਸੀ, ਕਿਉਂਕਿ ਇੱਕ ਟ੍ਰੇਡ ਸਮਝੌਤਾ ਹੋਣ ਵਾਲਾ ਸੀ ਅਮਰੀਕਾ ਔਰ ਇੰਡੀਆ ਦੇ ਵਿੱਚ। ਫਿਲਹਾਲ ਰੁਕਿਆ ਹੋਇਆ ਕਿਉਂਕਿ ਉਹਨਾਂ ਨੂੰ ਲੱਗਦਾ ਕਿਉਂਕਿ ਸਾਡਾ ਮੈਂ ਲੰਮਾ ਪੈਣਾ, ਅਸੀਂ ਆਖ ਦਿੰਦੇ ਨੇ ਲੰਮਾ ਪੈ ਗਿਆ, ਲੰਮਾ ਪੈ ਗਿਆ, ਉਹਦਾ ਨੁਕਸਾਨ ਦੱਸ ਦਿੰਦਾ। ਜਿਹੜੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਲੰਮਾ ਪੈ ਗਏ ਟਰੰਪ ਦੇ ਅੱਗੇ, ਉਹ ਸਮਝੌਤਾ ਹੋਊਗਾ। ਇਹ ਸਿਰਫ ਟਾਈਮ ਲੈ ਰਹੇ ਨੇ ਕਿਉਂਕਿ ਸਾਰੀਆਂ ਜਥੇਬੰਦੀਆਂ ਜਾਗਰਤ ਹੋ ਗਈਆਂ ਸੀ ਔਰ ਉਹਦੇ ਨਾਲ
ਬ੍ਰਿਕਸ ਦੇ ਵਿੱਚ ਬ੍ਰਿਕਸ ਦੇ ਵਿੱਚੋਂ ਜਾ ਕੇ ਇੱਕ ਵਾਰੀ ਉਧਰ
ਸ਼ੇਰਾ ਉਹਨਾਂ ਨੇ ਬ੍ਰਿਕਸ ਦਾ ਜਿਹੜਾ ਬ੍ਰਾਜ਼ੀਲ ਹੈ, ਬ੍ਰਿਕਸ ਦਾ ਪਹਿਲੇ ਵਾਲਾ ਬ੍ਰਾਜ਼ੀਲ ਤੇ ਬੇਇੰਤਹਾ ਉਹਨਾਂ ਨੇ ਟੈਰਿਫ ਲਾਇਆ। ਖੈਰ ਉਹ ਚ ਉਹਦਾ ਪਰਸਨਲ ਵੀ ਹੈ। ਜਿਹੜਾ ਅੱਜ ਬ੍ਰਾਜ਼ੀਲ ਦਾ ਰਾਸ਼ਟਰਪਤੀ ਹੈ, ਉਹਨੇ ਜਿਸ ਪਹਿਲੇ ਰਾਸ਼ਟਰਪਤੀ ਨੂੰ ਅੰਦਰ ਕੀਤਾ ਹੋਇਆ, ਉਹ ਟਰੰਪ ਦਾ ਯਾਰ ਸੀ, ਇਸ ਕਰਕੇ ਉਹਦੇ ਤੇ ਟੈਕਸ ਵੀ ਲੱਗ ਰਹੇ ਨੇ। ਇੱਕ ਗੱਲ ਦਾ ਧਿਆਨ ਰੱਖਿਓ ਜੇ, ਲੋਕਾਂ ਨੂੰ ਕਹਿ ਰਿਹਾ ਮੈਂ, ਮੋਦੀ ਹਰਿਆਣੇ ਤਾਂ ਸਾਡੀ ਕੀ ਸੁਣਨੀ ਹੈ, ਪਹਿਲਾਂ ਭਗਵੰਤ ਨੂੰ ਹੀ ਸੁਣਾ ਲਈਏ ਕਿ ਹਰ ਗੱਲ ਲਈ ਜਾਗਦੇ ਰਹੋ। ਜੇ ਟ੍ਰੇਡ ਸਮਝੌਤਾ ਹੋ ਗਿਆ, ਇਹ ਟ੍ਰੇਡ ਤੁਹਾਨੂੰ ਮੈਂ ਮੋਟਾ ਦੱਸ ਦਿਆਂ, ਇਹ ਬਾਹਰੋਂ ਆਉਣ ਵਾਲੇ ਜਿੰਨੇ ਪ੍ਰੋਡਕਟ ਹੋਣਗੇ ਅਮਰੀਕਾ ਦੇ, ਉਹ ਟੈਰਿਫ ਫ੍ਰੀ ਹੋ ਜਾਣਗੇ, ਟੈਕਸ ਫ੍ਰੀ ਹੋ ਜਾਣਗੇ, ਡਿਊਟੀ ਫ੍ਰੀ ਹੋ ਜਾਣਗੇ, ਔਰ ਉਹ ਸਾਡੀ ਮਾਰਕੀਟ ਉਹਨਾਂ ਦੀ ਮਾਰਕੀਟ ਦਾ ਮੁਕਾਬਲਾ ਨਹੀਂ ਕਰ ਪਾਊ ਔਰ ਅਸੀਂ ਸਫਰ ਕਰ ਜਾਂਗੇ, ਸਾਡੇ ਕਿਸਾਨ।
ਉਦਾਹਰਨ ਵਜੋਂ ਬਾਈ ਉਹਨਾਂ ਦਾ ਦੁੱਧ ਪੰਜ ਰੁਪਏ ਕਿਲੋ ਆ ਜੂ ਇੱਥੇ।
ਯੈਸ, ਡੇਅਰੀ ਪ੍ਰੋਡਕਟ ਆ ਗਏ, ਜੇ ਐਗਰੀਕਲਚਰ ਪ੍ਰੋਡਕਟ ਆ ਗਏ, ਆਪਾਂ ਮਾਂਜੇ ਜਾਵਾਂਗੇ। ਇਹ ਸੋਚ ਕੇ ਚੱਲਿਓ ਜੇ। ਹਰ ਗਵਰਨਮੈਂਟ ਆਪਦੇ ਉਹ ਫਿਰ ਇੱਕ ਉਹਨਾਂ ਨੂੰ ਪੁੱਛ ਲੈਣਾ ਚਾਹੀਦਾ ਨਾ, ਫਿਰ ਸਾਡਾ ਸਮਾਨ ਵੀ ਜਾਣ ਦਿਓ, ਪਰ ਸਾਡੇ ਸਮਾਨ ਤੇ ਫਿਰ ਇਹ ਨਾ ਕਿਹੋ ਜੇ ਕਿ ਇਹਨਾਂ ਦੀ ਕੁਆਲਿਟੀ ਖਰਾਬ ਹੈ। ਉਹਨਾਂ ਦੇ ਤਰੀਕੇ ਬੜੇ ਨੇ ਤੁਹਾਡਾ ਸਮਾਨ ਰੋਕਣ ਲਈ, ਕਿ ਸਾਡੇ ਸਮਾਨ ਨੂੰ ਤਾਂ ਤੁਸੀਂ ਰੋਕੋਗੇ, ਤੁਹਾਡਾ ਸਿੱਧਾ ਆ ਜਾਏ, ਇਹ ਕਿਵੇਂ ਹੋ ਸਕਦਾ? ਔਰ ਫਿਰ ਸਾਰੀ ਦੁਨੀਆ ਨੂੰ ਟੈਰਿਫ ਫ੍ਰੀ ਕਰਾ ਦਿਓ। ਅਸੀਂ ਵੀ ਕਣਕ ਭੇਜੀਏ ਜਿੱਥੇ ਭੇਜਣੀ ਹੈ, ਭੇਜੀਏ ਚੌਲ ਜਿੱਥੇ ਭੇਜਣੇ ਆ, ਜਾਂ ਬਾਕੀ ਪ੍ਰੋਡਕਟ ਜਿੰਨੇ ਭੇਜਣੇ ਆ, ਉਹ ਤਾਂ ਭੇਜਣ ਨਹੀਂ ਦਿੰਦੇ ਸਾਡੇ। ਤੁਸੀਂ ਆਣੀ ਇਹ ਸਬ ਸਟੈਂਡਰਡ ਹੈ, ਸਾਡੀਆਂ ਤਾਂ ਸਬਜ਼ੀਆਂ ਨਹੀਂ ਜਾਂਦੀਆਂ ਬਾਹਰ, ਹਗੇ ਜੀ ਇਹਨਾਂ 'ਚ ਪੈਸਟੀਸਾਈਡ ਜ਼ਿਆਦਾ, ਫਿਰ ਉਹ ਕਿਉਂ ਨਹੀਂ ਹੋ ਰਿਹਾ? ਸੋ ਇਹਨਾਂ ਸਾਰੀਆਂ ਗੱਲਾਂ ਤੋਂ ਮੇਰੀ ਮੁਰਾਦ ਕੀ ਹੈ, ਮੈਂ ਲੱਖਾ, ਭਗਵੰਤ ਜਾਂ ਤੁਸੀਂ, ਅਸੀਂ ਆ ਸਾਰੇ ਜਿੱਡੇ ਸਾਡੇ ਮੁੰਡੇ ਸਾਹਮਣੇ ਵੀ ਖੜੇ ਨੇ ਤੇ ਅਸੀਂ ਵੀ ਬੈਠੇ ਆ, ਅਸੀਂ ਇੱਕੋ ਕੰਮ ਕਰ ਰਹੇ ਹਾਂ ਕਿ ਪੰਜਾਬ ਦੇ ਲੋਕਾਂ ਨੂੰ ਜਗਾਈਏ, ਦੇਸ਼ ਦੇ ਮਸਲਿਆਂ 'ਚ ਵੀ ਤੇ ਉਸ ਤੋਂ ਵੀ ਅਹਿਮ ਪੰਜਾਬ ਦਿਆਂ 'ਚ, ਤੇ ਉਸ ਤੋਂ ਵੀ ਅਹਿਮ ਤੁਹਾਡੇ ਸ਼ਹਿਰਾਂ, ਡਿਸਟ੍ਰਿਕਟਾਂ, ਪਿੰਡਾਂ ਦੇ ਵਿੱਚ। ਥੋੜਾ ਜਿਹਾ ਜਾਗੋ, ਬੋਲੋ। ਆ ਅਸੀਂ ਕੱਲ ਵੀ ਜਾ ਰਹੇ ਹਾਂ ਤਲਵੰਡੀ ਅਕਲੀਆ, ਜੋ ਉੱਥੇ ਇੱਕ ਫੈਕਟਰੀ ਲੱਗਣ ਜਾ ਰਹੀ ਆ, ਕਮਾਲੂ ਪਿੰਡ ਵੀ ਹੋ ਚੁੱਕਿਆ। ਪਹਿਲਾਂ ਅਸੀਂ ਗਏ ਆ ਉਹ ਗੋਨਿਆਣੇ ਵਾਲਾ ਜਿੱਥੇ ਨਰਿੰਦਰਦੀਪ ਮਾਰਿਆ ਗਿਆ ਵਿਚਾਰਾ। ਸੋ ਆਪਦੇ ਮਸਲਿਆਂ ਲਈ ਜਾਗਿਆ ਕਰੋ, ਬੋਲਿਆ ਕਰੋ। ਅਸੀਂ ਇਸੇ ਕੰਮ ਤੇ ਲੱਗੇ ਆਂ। ਜੇ ਬੋਲੂਗੇ ਤਾਂ ਰੁਕ ਜੂਗੇ, ਨਹੀਂ ਤਾਂ ਪੰਜਾਬ ਦਾ ਸੱਤਿਆਨਾਸ਼। ਆ ਜਿੰਨੇ ਕਾਂਗਰਸੀ ਸੀ, ਜਿੰਨੇ ਬੀਜੇਪੀ ਵਾਲੇ ਸੀ, ਜਿੰਨੇ ਕਾਂਗਰਸੀ ਸੀ, ਆ ਇੱਕ ਸੱਚ ਇੱਕ ਗੱਲ ਕਹਿ ਦਿਆਂ ਲੱਖੇ, ਆ ਮੈਨੂੰ ਸਮਝ ਨਹੀਂ ਆਉਂਦੀ, ਬੀਜੇਪੀ ਵਾਲੇ ਕਾਂਗਰਸ ਵਾਲੇ ਆਂਦੇ ਜੀ ਇਹ ਤਾਂ ਇਸ ਸਰਕਾਰ ਦੇ ਦੌਰਾਨ ਗੈਂਗਸਟਰ ਆ ਗਏ। ਮਾੜਾ ਜਿਹਾ ਬੀਜੇਪੀ ਦੱਸੂਗੀ ਗੁਜਰਾਤ ਦੇ ਵਿੱਚ ਕਿਹਨੂੰ ਰੱਖਿਆ ਹੋਇਆ ਪ੍ਰੋਟੈਕਸ਼ਨ ਦੇ ਕੇ ਕਿ ਉਹਨੂੰ ਕਿਸੇ ਸੂਬੇ ਦੀ ਪੁਲਿਸ ਉਹਦਾ ਵਾਰੰਟ ਨਾ ਲੈ ਸਕੇ? ਕੀ ਕਾਂਗਰਸ ਵਾਲੇ ਦੱਸਣਗੇ ਰੋਪੜ ਜੇਲ੍ਹ ਦੇ ਵਿੱਚ ਮੁਖਤਾਰ ਅੰਸਾਰੀ ਕੀ ਕਰ ਰਿਹਾ ਸੀ, ਜਿਹਨੂੰ ਵੀਆਈਪੀ ਟ੍ਰੀਟਮੈਂਟ ਦਿੱਤੀ ਸੀ? ਅਕਾਲੀ ਦੱਸਣਗੇ ਇਹ ਕੰਮ ਕਿਹਨੇ ਸ਼ੁਰੂ ਕਰਾਇਆ ਇਹ ਸਾਰਾ? ਸਾਨੂੰ ਦੁੱਖ ਹੈ, ਇਹ ਸਾਡੇ ਮੁੰਡੇ ਨੇ ਪੰਜਾਬ ਦੇ, ਚਾਹੇ ਉਹ ਗੈਂਗਸਟਰ ਹੋਣ, ਮਾਰਨ ਵਾਲੇ ਹੋਣ ਜਾਂ ਮਰਨ ਵਾਲੇ ਹੋਣ, ਸਾਨੂੰ ਦੋਵਾਂ ਤੇ ਦੁੱਖ ਹੈ। ਮੈਂ ਬੰਬੇ 'ਚ ਦੇਖਿਆ, ਮੈਂ ਵੇਖਿਆ ਉੱਥੇ ਗੈਂਗਸਟਰ ਸੀ, ਸਿਰਫ ਇੱਕ ਦਾਊਦ ਨੂੰ ਛੱਡ ਕੇ, ਉਹ ਵੀ ਪੋਲੀਟੀਕਲ ਗੱਲ ਆ ਗਈ ਸੀ। ਹਰ ਗੈਂਗਸਟਰ ਦਾ ਅੰਤ ਗੋਲੀ ਨਾਲ ਹੁੰਦਾ ਹੈ। ਅਸੀਂ ਨਹੀਂ ਚਾਹੁੰਦੇ ਸਾਡੇ ਮੁੰਡੇ ਮਰਨ ਜਾਂ ਉਹੀ ਮੁੰਡੇ ਕਿਸੇ ਹੋਰ ਨੂੰ ਮਾਰਨ ਜਾਂ ਉਹੀ ਸਾਡੇ ਪੁਲਿਸ ਵਾਲੇ ਮੁੰਡੇ ਉਹਨਾਂ ਨੂੰ ਮਾਰਨ। ਅਸੀਂ ਨਹੀਂ ਚਾਹ ਰਹੇ, ਕਿਉਂਕਿ ਸਾਡੇ ਮੁੰਡੇ ਘੱਟ ਹੈ, ਸਾਡੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ। ਜੇ ਇਹਨਾਂ ਚੀਜ਼ਾਂ ਨੂੰ ਰੋਕਣਾ ਹੈ, ਤੁਸੀਂ ਜਾਗੋ, ਫੇਰ ਹੀ ਕੁਝ ਕਰ ਪਾਵਾਂਗੇ।
ਠੀਕ ਹੈ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।